ਸੋ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਰਿਲੀਜੀਅਸ ਸੈਗਮੈਂਟ ਵਿੱਚ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਭਾਈ ਹਰਜਿੰਦਰ ਸਿੰਘ ਸਭਰਾ ਨਾਲ, ਪੰਥ ਦੇ ਪ੍ਰਸਿੱਧ ਕਥਾਵਾਚਕ ਨੇ, ਤੇ ਅੱਜ ਦਾ ਵਿਸ਼ਾ ਜਿਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਸਿਖ ਰਹਿਤ ਮਰਯਾਦਾ। ਇਸ ਦੀ ਬਹੁਤ ਇੰਪੋਰਟੈਂਸ ਹੈ, ਲੇਕਿਨ ਅੱਜ ਮਰਿਆਦਾ ਜੋ ਹੈ ਇਸ ਦੀ ਕਈ ਥਾਵਾਂ ਤੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿਉਂ ਲੋੜ ਹੈ ਕਿ sikh rehat maryada ਨਾਲ ਅਸੀਂ ਜੁੜੀਏ ਅਤੇ ਗੁਰੂ ਸਾਹਿਬ ਵੱਲੋਂ ਜੋ ਕੁਝ ਸਾਨੂੰ ਦੱਸਿਆ ਗਿਆ ਗੁਰਬਾਣੀ ਵਿੱਚ ਅਤੇ ਜੋ ਪੰਥ ਨੇ ਫਰੇਮ ਕੀਤੀ ਸਿਖ ਰਹਿਤ ਮਰਯਾਦਾ, ਇਸ ਨੂੰ ਅਸੀਂ ਆਪਣੇ ਜੀਵਨ ਵਿੱਚ ਲਾਗੂ ਕਰੀਏ। ਆਓ ਸਵਾਗਤ ਕਰਦੇ ਹਾਂ ਭਾਈ ਹਰਜਿੰਦਰ ਸਿੰਘ ਸਭਰਾ ਦਾ। ਜੀ ਅਨੂ ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਖ ਰਹਿਤ ਮਰਯਾਦਾ ਜਿਹੜੀ ਕਿ ਸਾਨੂੰ ਪਤਾ ਹੈ ਕਿ ਬਹੁਤ ਜੱਦੋ ਜਹਿਦ ਤੋਂ ਬਾਅਦ ਹੋਂਦ ਵਿੱਚ ਆਈ, ਪਰ ਅੱਜ ਇਸ ਦੇ ਉੱਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ ਹੈ। ਥੋੜ੍ਹਾ ਜਿਹਾ ਇਤਿਹਾਸਕ ਪੱਖ ਸਿਖ ਰਹਿਤ ਮਰਯਾਦਾ ਦਾ, ਕਿਹੜੀ ਕਿਹੜੀ ਚੀਜ਼ਾਂ ਦੇ ਉੱਤੇ ਇਹ ਫੋਕਸ ਕਰਦੀ ਹੈ ਤੇ ਖਾਸ ਤੌਰ ਦੇ ਉੱਤੇ ਅੱਜ ਕਿਉਂ ਇਸ ਦੇ ਉੱਤੇ ਵੀ ਵਿਵਾਦ ਕਾਇਮ ਕੀਤਾ ਜਾ ਰਿਹਾ ਹੈ?
ਹਾਂਜੀ, ਸਾਡੇ ਕੋਲ ਜੀ ਇੱਕ ਇੱਕੋ ਹੀ ਐਸਾ ਮਤਲਬ ਡਾਕੂਮੈਂਟ ਹੈ ਜਿਹੜਾ ਕਿ ਪੰਥਕ ਤੌਰ ਉੱਤੇ ਇੱਕ ਬੜੀ ਵੱਡੀ ਪੱਧਰ ਉੱਤੇ ਰਾਏ ਲੈ ਕੇ ਤਿਆਰ ਕੀਤਾ ਗਿਆ, ਉਹ ਹੈ ਸਿਖ ਰਹਿਤ ਮਰਯਾਦਾ।
ਹੂੰ ਹੂੰ ਜੀ।
ਈਵਨ ਸਾਡੇ ਕੋਲ ਗੁਰਦੁਆਰਾ ਐਕਟ ਆ, ਗੁਰਦੁਆਰਾ ਐਕਟ ਵੀ ਸਾਨੂੰ ਜਿਵੇਂ ਸਰਕਾਰ ਨੇ ਪਾਸ ਕਰਕੇ ਦਿੱਤਾ, ਅਸੀਂ ਉਸੇ ਨੂੰ ਮੰਨਣ ਵਾਸਤੇ ਅੱਜ ਤੱਕ ਮਜਬੂਰ ਹਾਂ।
ਹੂੰ ਹੂੰ ਜੀ।
ਪਰ ਸਿਖ ਰਹਿਤ ਮਰਯਾਦਾ ਇੱਕ ਐਸਾ ਡਾਕੂਮੈਂਟ ਆ ਜਿਹੜਾ ਕਿ ਚੌਦਾਂ ਸਾਲ ਦਾ ਲੰਮਾ ਸਮਾਂ ਲਾ ਕੇ ਪੰਥਕ ਜਥੇਬੰਦੀਆਂ, ਪੰਥ ਦੀਆਂ ਪ੍ਰਮੁੱਖ ਸ਼ਖਸੀਅਤਾਂ, ਉਹਨਾਂ ਦੀ ਰਾਏ ਲੈ ਕੇ ਇੱਕ ਤਾਲਮੇਲ ਦੇ ਵਿੱਚੋਂ ਪੈਦਾ ਹੋਇਆ ਡਾਕੂਮੈਂਟ ਆ ਸਿਖ ਰਹਿਤ ਮਰਯਾਦਾ।
ਹੂੰ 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 ਜੀ।
ਪਹਿਲੀ ਤਾਂ ਗੱਲ ਆ, ਇਹਦੇ ਹੋਂਦ ਵਿੱਚ ਆਉਣ ਦਾ ਪਿਛੋਕੜ ਬਹੁਤ ਲੰਮੇਰਾ।
ਹੂੰ ਹੂੰ
ਅੰਗਰੇਜ਼ਾਂ ਨੇ ਗੁਰਦੁਆਰਿਆਂ ਤੇ ਕਾਬਜ਼ ਹੋ ਕੇ ਜਿਸ ਵੇਲੇ ਉਹਨਾਂ ਨੇ ਪੰਜਾਬ ਨੂੰ ਆਪਣੇ ਕਬਜ਼ੇ ਹੇਠ ਲਿਆ, ਉਹਨਾਂ ਦਾ ਪਹਿਲਾ ਨਿਸ਼ਾਨਾ ਸੀ ਸਿੱਖਾਂ ਦੇ ਕੋਲੋਂ ਸਿੱਖਾਂ ਦੇ ਕੋਲੋਂ ਹਥਿਆਰਬੰਦ ਸ਼ਕਤੀ ਖੋਹਣੀ ਜਾਂ ਉਹਨੂੰ ਆਪਣੇ ਅਧੀਨ ਕਰਨਾ।
ਜੀ। ਹੂੰ ਹੂੰ
ਸੋ ਉਹ ਉਹਨਾਂ ਨੇ ਕੀਤਾ। ਦੂਜਾ ਕੰਮ ਸੀਗਾ ਸਿੱਖਾਂ ਨੂੰ ਉਹਨਾਂ ਦੇ ਕਲਚਰ ਨਾਲੋਂ ਤੋੜਨਾ। ਸੋ ਧੜਾ ਧੜ ਪਾਦਰੀਆਂ ਦਾ ਜਾਲ ਵਿਛਾ ਕੇ ਪੰਜਾਬ 'ਚ ਆਪਣੇ ਸਕੂਲ ਖੋਲ੍ਹ ਕੇ ਉਹਨਾਂ ਉਹ ਵੀ ਕੰਮ ਜਿਹੜਾ ਸੀ ਆਰੰਭ ਕਰ ਦਿੱਤਾ।
ਹੂੰ ਹੂੰ ਜੀ। ਹੂੰ ਹੂੰ
ਤੀਸਰਾ ਸੀਗਾ, ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਸਨ ਵੀ ਅਜੋਕੇ ਅੱਜ ਤੱਕ ਦੇ ਇਤਿਹਾਸ ਵਿੱਚ ਸਿੱਖਾਂ ਦਾ ਆਪਣੇ ਗੁਰਦੁਆਰਿਆਂ ਪ੍ਰਤੀ ਖਾਸ ਪਿਆਰ ਰਿਹਾ ਵਾ।
ਜੀ।
ਇਹਨਾਂ ਗੁਰਦੁਆਰਿਆਂ ਦੇ ਪ੍ਰਤੀ ਇੱਕ ਕੁਰਬਾਨੀ ਭਰੀ ਇਹਨਾਂ ਦੀ ਦਾਸਤਾਨ ਆ ਬਹੁਤ ਲੰਮੀ, ਔਰ ਗੁਰਦੁਆਰਿਆਂ ਦੇ ਨਾਲ ਇਹਨਾਂ ਦਾ ਸਨੇਹ ਪਿਆਰ ਔਰ ਇਥੋਂ ਜਿਹੜੀ ਗੁਰਮਤਿ ਦੀ ਚਿਣਗ ਇਹਨਾਂ ਨੂੰ ਮਿਲਦੀ ਆ, ਇਹ ਇੱਕ ਖਾਸ ਗੱਲ ਇਹ ਸਿੱਖਾਂ ਦੇ ਇਤਿਹਾਸ ਵਿੱਚ ਦਰਜ ਆ।
ਹੂੰ ਹੂੰ ਜੀ।
ਉਹਨਾਂ ਨੇ ਸਭ ਤੋਂ ਪਹਿਲਾਂ ਮਹੰਤਾਂ ਨੂੰ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਜ਼ਿਆਦਾ ਜਗੀਰਾਂ, ਜ਼ਮੀਨਾਂ, ਜਾਇਦਾਦਾਂ ਗੁਰਦੁਆਰਾ ਸਾਹਿਬਾਂ ਦੇ ਨਾਮ ਲਵਾਈਆਂ ਸਨ।
ਹੂੰ ਜੀ।
ਉਹਨਾਂ ਦੀ ਭਾਵਨਾ ਤਾਂ ਇਹ ਸੀ ਵੀ ਮੰਗਣਾ ਨਹੀਂ ਪਏਗਾ ਤੇ ਖਰਚ ਸਾਰਾ ਗੁਰਦੁਆਰੇ ਦਾ ਜਿਹੜਾ ਵਾ ਧਰਮਸ਼ਾਲ ਦਾ, ਉਹ ਬੜੇ ਸੁਚਾਰੂ ਢੰਗ ਨਾਲ ਚੱਲਦਾ ਜਾਏਗਾ।
ਹੂੰ ਹੂੰ
ਪੁਰਾਣੇ ਮਹੰਤ ਗੁਜ਼ਰਦੇ ਗਏ, ਨਵੇਂ ਉਹਨਾਂ ਦੀ ਜਗ੍ਹਾ ਤੇ ਆਉਂਦੇ ਰਹੇ।
ਜੀ।
ਨਵਿਆਂ ਚੋਂ ਬਹੁਤਿਆਂ ਨੂੰ ਆਪਣੇ ਕੰਟ-, ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਬਹੁਤਿਆਂ ਨੂੰ ਆਪਣੇ ਸਰਕਾਰੀ ਕੰਟਰੋਲ ਹੇਠ ਲੈ ਆਂਦਾ ਅੰਗਰੇਜ਼ ਸਰਕਾਰ ਨੇ।
ਹੂੰ ਹੂੰ
ਉਹਨਾਂ ਨੂੰ ਇੰਨੀ ਖੁੱਲ੍ਹੀ ਛੁੱਟੀ ਦਿੱਤੀ ਗਈ, ਉਹ ਬਦਕਾਰੀਆਂ ਤੇ ਬੇਈਮਾਨੀਆਂ ਤੇ ਧੋਖਿਆਂ ਤੇ ਉਤਰ ਆਏ ਔਰ ਗੁਰਦੁਆਰਿਆਂ ਦੀ ਮਰਿਆਦਾ ਨੂੰ ਉਹਨਾਂ ਛਿੰਨ ਭਿੰਨ ਕਰਕੇ ਰੱਖ ਦਿੱਤਾ।
ਜੀ।
ਇੱਕ ਤਰ੍ਹਾਂ ਨਾਲ ਜਿਹੜਾ ਗੁਰਦੁਆਰਾ ਰਾਹਤ ਦਾ ਕੇਂਦਰ ਆ, ਉੱਥੇ ਜਾਣ ਤੋਂ ਵੀ ਕਈ ਲੋਕਾਂ ਨੂੰ ਡਰ ਲੱਗਣ ਲੱਗ ਪਿਆ। ਇਹ ਹਾਲਾਤ ਉਹਨਾਂ ਨੇ ਪੈਦਾ ਕੀਤੇ।
ਜੀ।
ਖੈਰ, ਫਿਰ ਕੁਝ ਗੁਰਦੁਆਰਾ ਸੁਧਾਰ ਲਹਿਰ ਦੀ ਗੱਲ ਸਿੰਘ ਸਭਾ ਲਹਿਰ ਚੋਂ ਚੱਲੀ।
ਹੂੰ ਹੂੰ
ਗੁਰਦੁਆਰਾ ਨਨਕਾਣਾ ਸਾਹਿਬ ਦਾ ਸਾਕਾ, ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ, ਤਰਨਤਾਰਨ ਦਰਬਾਰ ਸਾਹਿਬ ਦਾ ਕਬਜ਼ਾ, ਪੰਜਾ ਸਾਹਿਬ ਦਾ ਸਾਕਾ, ਗੁਰੂ ਕੇ ਬਾਗ ਦਾ ਸਾਕਾ, ਇਹ ਸਾਰੇ ਐਮਨਾਬਾਦ ਦੇ ਗੁਰਦੁਆਰਿਆਂ ਦਾ ਪੰਥਕ ਕੰਟਰੋਲ 'ਚ।
ਜੀ।
ਇਹ ਇੱਕ ਲੰਮੀ ਕਹਾਣੀ ਆ। ਜਿਸ ਵੇਲੇ ਗੁਰਦੁਆਰਿਆਂ ਦੇ ਉੱਤੇ ਸਿੱਖ ਪ੍ਰਬੰਧਕ ਕਾਬਜ ਹੋ ਗਏ, ਜਿਹੜੇ ਕਿ ਬੜੇ ਸੁਹਿਰਦ ਔਰ ਸੇਵਾ ਭਾਵਨਾ ਵਾਲੇ ਸਨ, ਅੱਜ ਵਰਗੇ ਨਹੀਂ, ਉਹਨਾਂ ਦੇ ਕੋਲ ਦੋ ਵੱਡੇ ਕੰਮ ਸਨ ਕਰਨ ਵਾਲੇ।
ਜੀ। ਹੂੰ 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 ਹੂੰ
ਇੱਕ ਤਾਂ ਗੁਰਦੁਆਰਿਆਂ ਦਾ ਪ੍ਰਬੰਧ ਪੰਥਕ ਕੰਟਰੋਲ ਵਿੱਚ, ਜਿਹੜਾ ਕਿ ਉਹ ਲੈ ਆਏ ਸਨ, ਜਿਹਨੇ ਅਜੇ ਅੱਗੇ ਚੱਲਣਾ ਸੀ।
ਰਾਈਟ।
ਦੂਜਾ ਸੀਗਾ ਕਿ ਗੁਰਦੁਆਰਿਆਂ ਵਿੱਚ ਜਿਹੜੀਆਂ ਮਨਮਤਾਂ ਉਹਨਾਂ ਲੋਕਾਂ ਨੇ ਪੈਦਾ ਕਰ ਦਿੱਤੀਆਂ ਨੇ, ਉਹਨਾਂ ਨੂੰ ਦੂਰ ਕਿਵੇਂ ਕੀਤਾ ਜਾਏ।
ਹੂੰ ਹੂੰ ਜੀ।
ਇਹ ਕੰਮ ਕਰਨ ਵਾਸਤੇ ਉਹਨਾਂ ਨੂੰ ਦੋ ਤਰੀਕੇ ਚੁਣਨੇ ਪੈਣੇ ਸਨ।
ਹੂੰ ਹੂੰ
ਪਹਿਲਾ ਵੀ ਇੱਕ ਲਿਖਤੀ ਰੂਪ ਵਿੱਚ ਐਸਾ ਡਾਕੂਮੈਂਟ ਬਣਾਈਏ ਜਿਹੜਾ ਸਾਰੇ ਗੁਰਦੁਆਰਿਆਂ ਦੀ ਮਰਿਆਦਾ ਇੱਕ ਸੁਰ ਹੋਵੇ ਤੇ ਉਹਦੇ ਵਿੱਚ ਕੋਈ ਬਾਹਰੋਂ ਇੰਟਰਫੇਅਰ ਨਾ ਕਰ ਸਕੇ, ਜਿਵੇਂ ਕਿ ਉਦਾਸੀ ਮਹੰਤ ਚਲਾ ਗਏ ਸਨ ਸਾਰਾ ਕੁਝ।
ਜੀ। ਹੂੰ ਹੂੰ ਜੀ।
ਦੂਸਰੀ ਉਹਨਾਂ ਦੇ ਸਾਹਮਣੇ ਸੀ ਵੀ ਲੋਕ ਜਿਹੜੇ ਨੇ ਉਹਨਾਂ ਦੀ ਸਾਈਕੀ, ਉਹਨਾਂ ਦੀ ਸੋਚ ਨੂੰ ਵੀ ਗੁਰਮਤਿ ਦੇ ਮੁਤਾਬਕ, ਗੁਰਦੁਆਰੇ ਦੀ ਮਰਿਆਦਾ ਦੇ ਮੁਤਾਬਕ ਉਹਦੇ ਹਾਣ ਦਾ ਬਣਾਉਣ ਵਾਸਤੇ ਯਤਨ ਕਰੀਏ। ਹੁਣ ਡਾਕੂਮੈਂਟ ਬਣਾਉਣ ਤੇ ਹੀ ਚੌਦਾਂ ਸਾਲ ਲੱਗੇ, ਪਰ ਲੋਕਾਂ ਦੀ ਸੋਚ ਨੂੰ ਉੱਥੇ ਲਿਆਉਣ ਵਾਸਤੇ ਤਾਂ ਸਮਾਂ ਚਾਹੀਦਾ ਸੀ, ਸਾਧਨ ਚਾਹੀਦੇ, ਪ੍ਰਚਾਰ ਚਾਹੀਦਾ ਸੀਗਾ।
ਹੂੰ ਹੂੰ ਜੀ। ਹੂੰ ਹੂੰ
ਸੋ ਖੈਰ, ਜਦੋਂ sikh rehat maryada ਦੀ ਗੱਲ ਆਈ ਤੇ ਉਹ ਚੌਦਾਂ ਸਾਲ ਲਾ ਕੇ ਤੇਜਾ ਸਿੰਘ ਜੀ ਕਨਵੀਨਰ ਬਣੇ ਉਸ ਕਮੇਟੀ ਦੇ।
ਹੂੰ ਹੂੰ
ਬੜੀਆਂ ਮੀਟਿੰਗਾਂ ਹੋਈਆਂ, ਚਿੱਠੀਆਂ ਰਾਵਾਂ ਲੈ ਕੇ। ਉਸ ਸਮੇਂ ਦੇਸ਼ ਅਤੇ ਵਿਦੇਸ਼ ਦੀਆਂ ਜਿਹੜੀਆਂ ਬਹੁਤ ਹੀ ਉੱਚ ਕੋਟੀ ਦੀਆਂ ਸੰਸਥਾਵਾਂ ਜਾਂ ਜਥੇਬੰਦੀਆਂ ਸਨ, ਜਿਨ੍ਹਾਂ ਦੀ ਕਿ ਲਿਸਟ ਉਹਦੇ ਵਿੱਚ ਇੰਡੈਕਸ ਦੇ ਵਿੱਚ ਦਿੱਤੀ ਹੋਈ ਆ, ਉਹ ਉਹਨਾਂ ਕੋਲੋਂ ਰਾਏ ਲਈ ਗਈ।
ਜੀ। ਹੂੰ ਹੂੰ
ਭਾਈ ਰਣਧੀਰ ਸਿੰਘ ਵਰਗੇ ਗੁਰਸਿੱਖਾਂ ਦਾ ਰਹਿਤ ਮਰਿਆਦਾ ਦੇ ਵਿੱਚ ਰਾਵਾਂ ਨੇ, ਬਾਬਾ ਗੁਰਬਚਨ ਸਿੰਘ ਜੀ ਦਾ ਦੀਆਂ ਰਾਵਾਂ ਵਿੱਚ ਨੇ ਉਹਨਾਂ ਦਾ ਨਾਮ ਮੌਜੂਦ ਆ, ਅਕਾਲੀ ਕੌਰ ਸਿੰਘ ਜੀ ਇਤਿਆਦਿਕ ਜਿਹੜੇ ਵੀ ਉਸ ਸਮੇਂ ਸੰਤ ਗੁਲਾਬ ਸਿੰਘ ਘੋਲੀਆਂ, ਸੋ ਸਾਰੇ ਉਹਨਾਂ ਦਾ ਜਿੰਨੇ ਵੀ ਸਨ, ਪੰਡਤ ਕਰਤਾਰ ਸਿੰਘ ਜੀ ਦਾਖਾ, ਤਾਂ ਉਹ ਐਸੇ ਗੁਰਸਿੱਖਾਂ ਦਾ ਸਾਰਿਆਂ ਦਾ, ਭਾਈ ਕਾਹਨ ਸਿੰਘ ਨਾਭਾ ਵੀ, ਭਾਵੇਂ ਕਿ ਉਹ ਇਹ ਲਾਗੂ ਹੋਣ ਤੋਂ ਪਹਿਲਾਂ ਚਲਾਣਾ ਕਰ ਗਏ ਸਨ, ਪਰ ਜਿੰਨਾ ਵੀ ਸਮਾਂ ਉਹ ਜੀਵਤ ਰਹੇ ਉਹ ਵੀ ਇਸ ਚੀਜ਼ ਦੇ ਤਾਲਮੇਲ ਵਿੱਚ ਰਹੇ।
ਹੂੰ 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 ਜੀ। ਹੂੰ ਹੂੰ
ਤੋ ਇਵੇਂ ਚੌਦਾਂ ਸਾਲ ਜਿਹੜੇ ਸੀਗੇ ਉਹ ਇਹਨੂੰ ਰਾਵਾਂ ਲੈਂਦਿਆਂ ਕਰਦਿਆਂ ਚੱਲਦਿਆਂ ਹੁੰਦਿਆਂ ਹੌਲੀ ਹੌਲੀ ਪ੍ਰੋਸੈਸ ਹੁੰਦਾ ਰਿਹਾ ਤੇ ਇਹ ਡਾਕੂਮੈਂਟ ਤਿਆਰ ਹੋ ਕੇ ਜਿਹੜਾ ਸੀਗਾ ਇਹ ਸਾਡੇ ਸਾਹਮਣੇ, ਜਿਹਨੂੰ ਸ਼੍ਰੋਮਣੀ ਕਮੇਟੀ ਨੇ ਆਪਣੇ ਇੱਕ ਮਤੇ ਰਾਹੀਂ ਪ੍ਰਵਾਨਗੀ ਦਿੱਤੀ।
ਜੀ।
ਹੁਣ ਸਵਾਲ ਇਹ ਸੀਗਾ, ਅਸੀਂ ਕਹਿੰਦੇ ਜੀ ਇਹ ਤਾਂ ਸ਼੍ਰੋਮਣੀ ਕਮੇਟੀ ਦੀ ਮਰਿਆਦਾ।
ਹੂੰ ਹੂੰ
ਅੱਜ ਸ਼੍ਰੋਮਣੀ ਕਮੇਟੀ ਇੱਕ ਧੜੇ ਦੀ ਹੋ ਸਕਦੀ ਆ, ਇੱਕ ਪਰਿਵਾਰ ਦੀ ਹੋ ਸਕਦੀ ਆ, ਅੱਜ ਦੇ ਸੰਦਰਭ ਵਿੱਚ ਇਹ ਗੱਲ ਸਹੀ ਆ, ਪਰ ਜਦੋਂ ਦੀ ਅਸੀਂ ਗੱਲ ਕਰ ਰਹੇ ਹਾਂ ਉਦੋਂ ਸਰਬਸੰਮਤੀ ਨਾਲ ਸਾਰੇ ਸਿੱਖਾਂ ਵਿੱਚੋਂ ਚੁਣ ਕੇ ਬਾਕਾਇਦਾ ਉੱਥੇ ਮੈਂਬਰ ਜਾਂਦੇ ਸਨ।
ਹੂੰ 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 ਜੀ।
ਉਦੋਂ ਸ਼੍ਰੋਮਣੀ ਕਮੇਟੀ ਪੰਥ ਦੀ ਵੱਡੀ ਪ੍ਰਤੀਨਿਧ ਜਮਾਤ ਸੀਗੀ।
ਹੂੰ ਹੂੰ
ਇੱਕ ਤਰ੍ਹਾਂ ਨਾਲ ਉਹ ਸਰਬੱਤ ਖਾਲਸਾ ਦਾ ਇੱਕ ਰੂਪ ਬਣ ਗਈ ਸੀ। ਅੱਜ ਸਮੇਂ ਹਾਲਾਤ ਬਦਲ ਗਏ ਨੇ, ਸਰਕਾਰ ਦੀ ਇੰਟਰਫੇਰੈਂਸ ਹੋ ਗਈ ਆ, ਪਰਿਵਾਰਾਂ ਦੇ ਕਬਜ਼ੇ ਹੋ ਗਏ ਆ, ਉਹ ਰਾਜਨੀਤੀ ਦੀ ਇੱਕ ਬੀ ਕਲਾਸ, ਇਹ ਸਭ ਇਹ ਗੱਲਾਂ ਸਭ ਵੱਖਰੀਆਂ ਨੇ। ਪਰ ਆਪਾਂ ਉਦੋਂ ਦੀ ਗੱਲ ਕਰ ਰਹੇ ਹਾਂ ਜਦੋਂ ਬਹੁਤ ਸੰਘਰਸ਼ਸ਼ੀਲ ਆਗੂ ਉਹਦੇ ਵਿੱਚ ਸੇਵਾ ਭਾਵਨਾ ਵਾਲੇ ਮੌਜੂਦ ਹੁੰਦੇ ਸਨ।
ਰਾਈਟ। ਹੂੰ ਹੂੰ ਠੀਕ।
ਉਹਨੂੰ ਪ੍ਰਵਾਨਗੀ ਮਿਲ ਗਈ।
ਹੂੰ ਹੂੰ
ਉਹ ਰਹਿਤ ਮਰਿਆਦਾ ਜਿਹੜੀ ਆ ਉਹਨੂੰ ਸਿੱਖ ਰਹਿਤ ਮਰਯਾਦਾ ਦੇ ਨਾਮ ਹੇਠ ਛਾਪਿਆ ਗਿਆ ਔਰ ਉਹ ਮਰਿਆਦਾ ਹੀ ਇੱਕੋ ਇੱਕ ਡਾਕੂਮੈਂਟ ਆ ਜਿਹੜਾ ਇਸ ਜੁਗਤ ਨਾਲ ਬਣਾਇਆ ਗਿਆ।
ਜੀ। ਹੂੰ ਹੂੰ
ਨਹੀਂ ਤਾਂ ਸਾਰੀਆਂ ਜਿੰਨੀਆਂ ਵੀ ਹੋਰ ਸੰਪਰਦਾਵਾਂ ਦੀਆਂ ਨੇ, ਕਈ ਜਥੇਬੰਦੀਆਂ ਦੀਆਂ ਨੇ, ਕਈ ਆਪੋ ਆਪਣੇ ਸਿਸਟਮ ਨੇ, ਉਹ ਸਾਰੇ ਆਪਣੇ ਨਿੱਜੀ ਨੇ, ਪਰ ਉਹ ਆ ਜਿਹੜਾ ਸਾਂਝਾ ਵਾ।
ਜੀ। ਰਾਈਟ। ਵਿਅਕਤੀਗਤ ਤੌਰ ਦੇ ਉੱਤੇ ਤੇ ਕੌਮੀ ਤੌਰ ਦੇ ਉੱਤੇ ਡਿਸਪਲਿਨ ਜੋ ਹੈ ਉਹ ਇਸ ਰਹਿਤ ਮਰਿਆਦਾ ਵਿੱਚ ਦੱਸਿਆ ਗਿਆ। ਸੋ ਮਰਿਆਦਾ ਦੀ ਜਦੋਂ ਅਸੀਂ ਲੋੜ ਦੀ ਗੱਲ ਕਰਦੇ ਹਾਂ, ਪਰ ਇਹ ਮਰਿਆਦਾ ਲਾਗੂ ਨਹੀਂ ਹੋਈ ਹਰ ਥਾਂ ਦੇ ਉੱਤੇ, ਇਹਦਾ ਕੀ ਕਾਰਨ ਹੋਇਆ?
ਬਿਲਕੁਲ ਲਾਗੂ ਨਾ ਹੋਣ ਦੇ ਕੁਝ ਕਾਰਨ ਸਨ ਵੀ ਜਿਉਂ-ਜਿਉਂ ਇੱਕ ਤਾਂ ਸਭ ਤੋਂ ਵੱਡਾ ਝਟਕਾ ਜਿਹੜਾ ਸਿੱਖ ਪੰਥ ਜਾਂ ਸਿੱਖ ਕੌਮ ਨੂੰ ਲੱਗਿਆ ਉਹ ਸੀ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦਾ।
ਹੂੰ ਹੂੰ
ਭਾਰਤ ਤੇ ਪਾਕਿਸਤਾਨ ਦੋ ਮੁਲਕ ਹੋਂਦ ਵਿੱਚ ਆਏ, ਪਰ ਬੇਸਿਕਲੀ ਵੰਡੀਆਂ ਦੋ ਸਟੇਟਾਂ ਗਈਆਂ, ਬੰਗਾਲ ਤੇ ਪੰਜਾਬ।
ਜੀ। ਹੂੰ ਹੂੰ
ਪੰਜਾਬ ਦੇ ਵੰਡੇ ਜਾਣ ਨਾਲ ਕਿੰਨੇ ਸਿੱਖਾਂ ਦਾ ਨੁਕਸਾਨ ਹੋਇਆ ਬੇਓੜ।
ਹੂੰ
ਇਹਨੂੰ ਘੱਲੂਘਾਰੇ ਦਾ ਨਾਮ ਵਿਦਵਾਨਾਂ ਨੇ ਦਿੱਤਾ, ਉੱਨੀ ਸੌ ਸੰਤਾਲੀ ਦਾ ਘੱਲੂਘਾਰਾ।
ਜੀ।
ਕਿੰਨੇ ਸਾਡੇ ਗੁਰਦੁਆਰੇ ਪਾਕਿਸਤਾਨ ਵਿੱਚ ਰਹਿ ਗਏ, ਕਿੰਨੇ ਸਿੱਖ ਉੱਜੜ ਕੇ ਆਏ ਜਿਨ੍ਹਾਂ ਦੀਆਂ ਉੱਧਰ ਮੁਰੱਬਿਆਂ ਦੇ ਹਿਸਾਬ ਨਾਲ ਜ਼ਮੀਨਾਂ ਸਨ, ਇੱਧਰ ਆ ਕੇ ਉਹਨਾਂ ਨੂੰ ਬੜੀ ਹੀ ਘੱਟ ਜ਼ਮੀਨ ਤੇ ਗੁਜ਼ਾਰਾ ਕਰਨਾ ਪਿਆ।
ਹੂੰ ਹੂੰ ਜੀ।
ਫਿਰ ਉਹਨਾਂ ਨੂੰ ਸਾਰੇ ਦੇਸ਼ 'ਚ ਖਿੰਡਾਲ ਦਿੱਤਾ ਗਿਆ ਸਾਜ਼ਿਸ਼ ਦੇ ਤਹਿਤ। ਫਿਰ ਉਹਨਾਂ ਨੂੰ ਆਪਣੇ ਪੈਰਾਂ ਸਿਰ ਖਲੋਂਦਿਆਂ ਕਈ ਦਹਾਕੇ ਲੰਘ ਗਏ।
ਹੂੰ ਹੂੰ
ਉਜੜੇ ਹੋਏ, ਕੱਟੇ ਵੱਢੇ ਹੋਏ ਲੋਕ, ਆਪਣੇ ਰਿਸ਼ਤੇਦਾਰ ਮਰਵਾ ਕੇ ਆਏ ਹੋਏ ਲੋਕ, ਪਰਿਵਾਰਾਂ ਦੇ ਪਰਿਵਾਰ ਉੱਜੜ ਚੁੱਕੇ ਸਨ।
ਹੂੰ ਹੂੰ
ਉਹਨਾਂ ਨੂੰ ਰਹਿਣ ਵਾਸਤੇ ਕੁਝ ਨਹੀਂ ਸੀ, ਉਹਨਾਂ ਕੋਲ ਖਾਣ ਵਾਸਤੇ ਕੁਝ ਨਹੀਂ, ਬੜੀ ਇੱਕ ਤਰ੍ਹਾਂ ਨਾਲ ਇਹ ਤਰਾਸਦੀ ਸੀ।
ਜੀ।
ਇਹ ਏਡਾ ਵੱਡਾ ਜ਼ਬਰਦਸਤ ਧੱਕਾ ਸੀਗਾ ਸਿੱਖ ਕੌਮ ਨੂੰ ਲੱਗਿਆ ਹੋਇਆ, ਆਰਥਿਕ ਤੌਰ ਉੱਤੇ, ਫਿਜ਼ੀਕਲੀ ਤੌਰ ਉੱਤੇ, ਮਾਨਸਿਕ ਤੌਰ ਉੱਤੇ, ਵੀ ਇਸ ਚੀਜ਼ ਨੂੰ ਸਟੈਂਡ ਕਰਦਿਆਂ ਕਈ ਦਹਾਕੇ ਲੱਗਣੇ ਸਨ।
ਹੂੰ ਹੂੰ ਰਾਈਟ।
ਇਹ ਇੱਕ ਐਸੀ ਚੀਜ਼ ਸੀ ਜਿਹਦੇ ਵਿੱਚ ਧਰਮ ਪ੍ਰਚਾਰ ਦਾ ਕੰਮ ਨਾ ਦੇ ਬਰਾਬਰ ਹੋਇਆ ਔਰ ਹੋਣਾ ਵੀ ਸੀ।
ਹੂੰ ਹੂੰ ਜੀ।
ਇਹਨੇ ਸਿੱਖਾਂ ਦੇ ਕੋਲੋਂ ਸਿੱਖਿਆ ਖੋਈ, ਧਾਰਮਿਕ ਕਲਚਰ ਨੂੰ ਬੜੀ ਵੱਡੀ ਸੱਟ ਵੱਜੀ, ਉੱਧਰੋਂ ਉੱਜੜ ਕੇ ਆਏ ਲੋਕਾਂ ਦੀ ਆਰਥਿਕਤਾ ਚੂਰ-ਚੂਰ ਹੋ ਚੁੱਕੀ ਸੀ, ਉਹਨੂੰ ਸਟੈਂਡ ਤੇ ਹੁੰਦਿਆਂ ਅੱਜ ਤੱਕ ਵੀ ਸਿੱਖ ਪੂਰੀ ਤਰ੍ਹਾਂ ਸਟੈਂਡ ਤੇ ਨਹੀਂ ਹੋ ਸਕੇ, ਜੇ ਅਸੀਂ ਥੋੜ੍ਹਾ ਜਿਹਾ ਗੌਰ ਨਾਲ ਵੇਖੀਏ ਤਾਂ।
ਹੂੰ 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 ਜੀ।
ਫਿਰ ਜਿਸ ਦੇਸ਼ ਵਿੱਚ ਆਏ ਸਨ, ਜਿਸ ਤਰ੍ਹਾਂ ਦੀ ਉਹਨਾਂ ਨੂੰ ਇੱਥੇ ਹਾਲਾਤ ਤੇ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਿਆ, ਇਹੋ ਜਿਹੀ ਮੁਸ਼ਕਲ ਦਾ ਉਹਨਾਂ ਨੇ ਮਨ ਅੰਦਰ ਕਦੇ ਚੇਤਾ ਹੀ ਨਹੀਂ ਸੀ ਕੀਤਾ ਵੀ ਸਾਨੂੰ ਇਵੇਂ ਵੀ ਇਹਨਾਂ ਹਾਲਾਤਾਂ ਦਾ ਇੱਥੋਂ ਦੀ ਸਰਕਾਰ ਦੇ ਨਾਲ ਸਾਹਮਣਾ ਕਰਨਾ ਪਊਗਾ।
ਹੂੰ ਹੂੰ ਹੋ ਸਕਦਾ। ਹੂੰ ਹੂੰ
ਤਾਂ ਇਹਨਾਂ ਚੱਕਰਾਂ ਦੇ ਵਿੱਚ ਸਾਡਾ ਬਹੁਤ ਕੁਝ ਰਹਿ ਗਿਆ।
ਜੀ।
ਜਿਹੜੇ ਕੰਮ ਹੋਣੇ ਚਾਹੀਦੇ ਸਨ ਕੌਮੀ ਤੌਰ ਉੱਤੇ ਉਹ ਰੋਕਿਆ, ਕਿਉਂਕਿ ਇੱਕ ਨਵੀਆਂ ਮੁਸ਼ਕਲਾਂ ਸਾਡੇ ਸਾਹਮਣੇ ਖੜੀਆਂ ਹੁੰਦੀਆਂ ਗਈਆਂ।
ਹੂੰ ਹੂੰ
ਇਹ ਇੱਕ ਵਜ੍ਹਾ ਵਾ ਸਿਖ ਰਹਿਤ ਮਰਯਾਦਾ ਦਾ ਸਾਰੇ ਗੁਰਦੁਆਰਿਆਂ ਦੇ ਵਿੱਚ ਲਾਗੂ ਨਾ ਹੋ ਸਕਣ ਦਾ ਕਾਰਨ।
ਜੀ।
ਦੂਜਾ, ਫਿਰ ਤੁਸੀਂ ਵੇਖੋ ਉਦੋਂ ਦੇ ਸਮੇਂ ਦੇ ਇਤਿਹਾਸ ਦੇ ਅੱਗੇ ਅੱਗੇ ਆਪਾਂ ਚੱਲਦੇ ਚੱਲਦੇ ਸੰਤਾਲੀ ਤੋਂ ਬਾਅਦ ਤੁਰਦੇ ਆਈਏ ਤੁਰਦੇ ਆਈਏ, ਹੌਲੀ ਹੌਲੀ ਸਿੱਖ ਪੰਥ ਵਿੱਚ ਉਦੋਂ ਕੁਝ ਗਿਣੇ ਚੋਣਵੇਂ ਡੇਰੇ ਹੁੰਦੇ ਸਨ, ਉਹ ਵੀ ਡੇਰੇ ਪੂਜਾ ਪ੍ਰਤਿਸ਼ਠਾ ਵਾਲੇ ਨਹੀਂ ਸਨ।
ਹੂੰ ਹੂੰ ਬਿਲਕੁਲ, ਇਹਦੇ ਬਾਰੇ ਜੀ, ਕਿਉਂਕਿ ਇਹ ਇੱਕ ਫੇਜ਼ ਜਿਹੜਾ ਉੱਨੀ ਸੌ ਸੰਤਾਲੀ ਤੋਂ ਬਾਅਦ ਹੈ, ਇਸ ਨੇ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਕਿ ਰਹਿਤ ਮਰਯਾਦਾ ਅਸੀਂ ਇਨਫੋਰਸ ਨਹੀਂ ਕਰ ਸਕੇ।
ਹਾਂਜੀ,
ਇਸ ਬਾਰੇ ਗੱਲਬਾਤ ਕਰਦੇ ਹਾਂ ਇਸ ਬ੍ਰੇਕ ਤੋਂ ਬਾਅਦ ਜੀ।
ਧੰਨਵਾਦ।
ਸਿਖ ਰਹਿਤ ਮਰਯਾਦਾ ਦੇ ਸੰਬੰਧ ਵਿੱਚ ਜਾਣਕਾਰੀ ਲੈਣੇ ਆ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਸਭਰਾ ਤੋਂ ਅਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਕਿਉਂ ਨਹੀਂ ਇਨਫੋਰਸ ਹੋ ਸਕੀ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਤਿਹਾਸਕ ਪੱਖ ਤੋਂ ਉਸ ਸਮੇਂ ਪਰਿਸਥਿਤੀਆਂ ਐਸੀਆਂ ਬਣੀਆਂ ਪਈਆਂ ਸੀ ਕਿ ਧਿਆਨ ਹੀ ਨਹੀਂ ਇਸ ਪਾਸੇ ਦਿੱਤਾ ਗਿਆ, ਲੇਕਿਨ ਅੱਜ ਤਾਂ ਹਾਲਾਤ ਬਦਲ ਚੁੱਕੇ ਨੇ। ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਬਜਾਏ ਕਿ ਸਿਖ ਰਹਿਤ ਮਰਯਾਦਾ ਹਰ ਪਾਸੇ ਇਨਫੋਰਸ ਹੁੰਦੀ, ਅੱਜ ਵੀ ਵੱਖਰੇ ਵੱਖਰੇ ਧੜੇ, ਕੋਈ ਮੰਨਦੇ ਨੇ, ਕੋਈ ਨਹੀਂ ਮੰਨਦੇ। ਤੇ ਖਾਸ ਤੌਰ ਉੱਤੇ ਜਦੋਂ ਡੇਰਿਆਂ ਦੀ ਗੱਲ ਆਉਂਦੀ ਹੈ, ਜਿਸ ਦੇ ਬਾਰੇ ਭਾਈ ਸਾਹਿਬ ਸਾਨੂੰ ਵਿਸਥਾਰ ਵਿੱਚ ਦੱਸਣਗੇ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਡੇਰਿਆਂ ਦੀ ਭਰਮਾਰ ਕਿਵੇਂ ਪੰਜਾਬ ਵਿੱਚ ਆ ਗਈ ਅਤੇ ਕਿਉਂ ਉੱਥੇ ਇਹ ਚੀਜ਼ ਲਾਗੂ ਨਹੀਂ ਕੀਤੀ ਜਾ ਰਹੀ। ਜੀ ਭਾਈ ਸਾਹਿਬ।
ਹਾਂਜੀ, ਜਿਵੇਂ ਕਿ ਅਸੀਂ ਇਹ ਵੇਖਣਾ ਕਿ ਕਿਵੇਂ ਆਪਣੇ ਕਲਚਰ ਨਾਲੋਂ ਟੁੱਟ, ਇਹਨੂੰ ਅਸੀਂ ਕਹਿੰਦੇ ਆ ਕਨਫਿਊਜ਼ਨ ਕ੍ਰੀਏਟ ਕਰਨਾ।
ਹੂੰ ਹੂੰ
ਇੱਕ ਤਾਂ ਹੁੰਦਾ ਤੁਸੀਂ ਸਿੱਧਾ ਕਿਸੇ ਨੂੰ ਮਾਰਦੇ ਆ, ਇੱਕ ਕਨਫਿਊਜ਼ਨ ਖੜੀ ਕਰਦੇ ਨੇ, ਉਹ ਬੰਦਾ ਆਪਣੇ ਆਪ 'ਚ ਹੀ ਉਲਝਿਆ ਰਹਿੰਦਾ, ਉਹਨੂੰ ਜਿਹੜੇ ਕੰਮ ਉਹਨੇ ਕਰਨੇ ਹੁੰਦੇ ਨੇ ਉਹ ਨਹੀਂ ਕਰ ਪਾਉਂਦਾ।
ਜੀ। ਰਾਈਟ,
ਤਾਂ ਇਹ ਇੱਕ ਜਿਹੜੀ ਦੁਬਿਧਾ ਵਾ, ਕਨਫਿਊਜ਼ਨ ਆ, ਇਹ ਸਭ ਤੋਂ ਭਿਅੰਕਰ ਬਿਮਾਰੀ ਆ, ਜਿੱਥੇ ਵੀ ਖੜੀ ਹੋ ਜਾਊਗੀ ਸਮਝੋ ਬੰਦਾ ਰੁਕ ਗਿਆ ਔਰ ਉੱਥੇ ਹੀ ਉਲਝ ਕੇ ਖਤਮ ਹੁੰਦਾ ਰਹੂਗਾ।
ਬਿਲਕੁਲ। ਇਸੇ ਕਰਕੇ ਕੌਮ ਵਿੱਚ ਵੀ ਇਹੀ ਚੀਜ਼ ਦੁਬਿਧਾ ਵੇਖ ਰਹੇ ਹਾਂ ਅਸੀਂ।
ਬਿਲਕੁਲ। ਉਹ ਇਹ ਸੀਗੀ ਵੀ ਤੁਸੀਂ ਵੇਖੋ ਸੰਤਾਲੀ ਤੋਂ ਲੈ ਕੇ ਅੱਜ, ਉਦੋਂ ਗਿਣਵੇਂ ਚੋਣਵੇਂ ਡੇਰੇ ਸਨ, ਉਹ ਡੇਰੇ ਵੀ ਸੰਸਥਾਵਾਂ ਦੇ ਰੂਪ ਚ ਹੁੰਦੇ ਕਿਉਂਕਿ ਉਹ ਪੁਰਾਣਾ ਸਿਸਟਮ ਚੱਲ ਰਿਹਾ ਸੀ।
ਜੀ।
ਪਰ ਹੁਣ ਤਾਂ ਡੇਰਾ ਕਲਚਰ ਡੇਰਾ ਕਲਚਰ ਜਿਹੜਾ ਵਾ ਉਹਨੇ ਸਿੱਖੀ ਦੇ ਉੱਤੇ, ਸਿੱਖ ਕੌਮ ਦੇ ਸਮੁੱਚੇ ਸਿਸਟਮ ਦੇ ਉੱਤੇ ਹੀ ਇੱਕ ਤਰ੍ਹਾਂ ਨਾਲ ਅਮਰ ਮੇ ਵੇਲ ਵਰਗਾ ਪ੍ਰਭਾਵ ਪਾਇਆ ਹੋਇਆ।
ਹੂੰ ਜੀ।
ਇਹ ਜਿਹੜੀ ਚੀਜ਼ ਆ, ਇਹ ਕੀ ਆ ਕਿ ਸਾਡੇ ਵਿੱਚ ਕਿਧਰੇ ਨਾ ਕਿਧਰੇ ਗੁਰਮਤ ਦੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਸਰੀਰਾਂ ਨੂੰ ਪੂਜਨੀਕ ਸਾਬਤ ਕਰਨਾ ਜਾਂ ਬਣਾ ਦੇਣਾ, ਇਹ ਇੱਕ ਲੰਮਾ ਪ੍ਰੋਸੈਸ ਚੱਲਦਾ ਰਿਹਾ ਜਿਹੜਾ ਕਿ ਅੱਜ ਪੂਰੀ ਤਰ੍ਹਾਂ ਕਾਮਯਾਬ ਆ।
ਹੂੰ ਹੂੰ ਜੀ। ਜੀ।
ਕਿਉਂਕਿ ਸਰੀਰ ਨੂੰ ਜਦੋਂ ਮਰਜ਼ੀ ਮਿਸਯੂਜ਼ ਕੀਤਾ ਜਾ ਸਕਦਾ, ਉਹਨਾਂ ਦੇ ਪਿੱਛੇ ਖੜੀਆਂ ਹੋਈਆਂ ਜਿਹੜੀਆਂ ਤਾਕਤਾਂ ਨੇ ਉਹ ਜਦੋਂ ਵੀ ਉਹਨਾਂ ਦੀ ਤਾਰ ਖਿੱਚਣਗੀਆਂ ਉਸੇ ਤਰ੍ਹਾਂ ਕੰਮ ਕਰਨਗੇ, ਜਦੋਂ ਕਿ ਸਿਧਾਂਤ ਨਾਲ ਇਸ ਤਰ੍ਹਾਂ ਨਹੀਂ ਹੋ ਸਕਦਾ।
ਹੂੰ ਹੂੰ ਜੀ। ਰਾਈਟ। ਹੂੰ ਹੂੰ
ਤਾਂ ਇਸ ਕਰਕੇ ਸਰੀਰਾਂ ਦੀ ਮਾਨਤਾ ਅੱਜ ਬਹੁ ਗਿਣਤੀ ਪੰਜਾਬ ਵਿੱਚ ਤੁਸੀਂ ਵੇਖੋ ਕ੍ਰਿਸਚਨ ਸਕੂਲ ਨੇ, ਔਰ ਇਹ ਈਵਨ ਜਿਹੜੇ ਉੱਥੇ ਕ੍ਰਿਸਚਨ ਪ੍ਰਚਾਰ ਹੁੰਦਾ, ਉਹਨਾਂ ਦੇ ਇਸ਼ਤਿਹਾਰ ਲੱਗੇ ਹੁੰਦੇ ਨੇ ਵੀ ਸ਼ਬਦ ਗੁਰੂ ਨਹੀਂ ਹੈ, ਸਰੀਰ ਗੁਰੂ ਹੈ।
ਜੀ। ਹੂੰ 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 ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ ਸ਼ਬਦ ਗੁਰੂ ਨਹੀਂ। ਇਹ ਕੰਮ ਈਸਾਈ ਪਾਦਰੀ ਵੀ ਕਰ ਰਿਹਾ ਪੰਜਾਬ 'ਚ।
ਹੂੰ
ਇਹ ਕੰਮ ਜਿਹੜਾ ਵਾ ਸਾਡੇ ਸਾਡੇ ਚੋਂ ਨਿਕਲੇ ਹੋਏ ਜਿਹੜੇ ਦੇਹਧਾਰੀ ਗੁਰੂ ਡੰਮ ਵਾਲੇ, ਉਹ ਵੀ ਜ਼ੋਰ ਸ਼ੋਰ ਨਾਲ ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਇਹ ਗੱਲ ਕਰ ਸਕਦਾ।
ਹੂੰ ਹੂੰ
ਇਹਦੇ ਪਿੱਛੇ ਇੱਕ ਸਾਈਕੀ ਕੰਮ ਕਰਦੀ ਆ ਵੀ ਸਿਧਾਂਤਕ ਪੱਧਰ ਉੱਤੇ ਸਿੱਖੀ ਨੂੰ ਖੋਰਾ ਲਾ ਕੇ ਸਰੀਰਾਂ ਨੂੰ ਪੂਜਨੀਕ ਸਾਬਤ ਕਰਕੇ ਤੁਸੀਂ ਇਹਨਾਂ ਨੂੰ ਗੁਲਾਮ ਰੱਖ ਸਕਦੇ ਹੋ, ਨਹੀਂ ਤਾਂ ਨਹੀਂ ਰੱਖ ਸਕਦੇ।
ਜੀ ਹੂੰ ਜੀ
ਸਿੱਖਾਂ ਦਾ ਇਤਿਹਾਸ ਆ, ਸਤਾਰਾਂ ਸੌ ਸੋਲਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ, ਸਤਾਰਾਂ ਸੌ ਅੱਠ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੋਤੀ ਜੋਤ।
ਜੀ
ਸਤਾਰਾਂ ਸੌ ਅੱਠ ਤੋਂ ਲੈ ਕੇ ਇੱਕ ਲੰਮੇ ਸੰਘਰਸ਼ ਵਿੱਚ ਵੀ ਜੇ ਸਿੱਖ ਅਡੋਲ ਰਿਹਾ ਤਾਂ ਇਹਦਾ ਇਹਦਾ ਇਹਦੀ ਵਜ੍ਹਾ ਸੀਗੀ ਕਿ ਉਹ ਗੁਰਮਤਿ ਸਿਧਾਂਤ ਤੇ ਕਾਇਮ ਰਿਹਾ, ਉਹਨੇ ਕਿਸੇ ਸਰੀਰ ਨੂੰ ਪੂਜਨੀਕ ਨਹੀਂ ਬਣਾਇਆ।
ਹੂੰ ਹੂੰ ਠੀਕ।
ਤਾਂ ਇਹ ਜਿਹੜੀ ਚੀਜ਼ ਉਹਨੂੰ ਜਿੱਥੇ ਵੀ ਲੱਗਦਾ ਵੀ ਉਹਨਾਂ ਦੇ ਆਗੂ ਡਿੱਕੋ ਡੋਲੇ ਖਾ ਰਹੇ ਆ, ਉਹਨੇ ਆਪਣੇ ਆਪ ਨੂੰ ਉੱਥੇ ਸੁਚੇਤ ਕਰ ਲਿਆ, ਕਿਉਂਕਿ ਉਹਦੇ ਕੋਲ ਸਿਧਾਂਤਕ ਚੇਤਨਾ ਸੀਗੀ।
ਹੂੰ ਹੂੰ ਜੀ।
ਤਾਂ ਇਹ ਉਹ ਸਰੀਰਾਂ ਨੂੰ ਪੂਜਨੀਕ ਸਾਬਤ ਤਾਂ ਹੀ ਕੀਤਾ ਜਾ ਸਕਦਾ। ਉਹਨਾਂ ਨੇ ਫਿਰ ਇੱਕ ਰਾਹ ਲੱਭਿਆ ਡੇਰਾ ਕਲਚਰ ਨੂੰ ਉਭਾਰਨ ਦਾ।
ਹੂੰ ਹੂੰ
ਤਾਂ ਉੱਥੇ ਸਾਰਾ ਕੁਝ ਹੀ ਡਿਫਰੈਂਟ ਆ, ਇੱਕ ਚੀਜ਼ ਦੀ ਤਾਂ ਗੱਲ ਹੀ ਨਹੀਂ ਕੀਤੀ ਜਾ ਸਕਦੀ। ਸਰੀਰਾਂ ਨੂੰ ਮੱਥੇ ਟੇਕ ਰਿਹਾ, ਆਪਣੀ ਬਾਬਿਆਂ ਦੀਆਂ ਜਿਹੜੀਆਂ ਲਿਖਤਾਂ ਉਹਨਾਂ ਨੂੰ ਬਾਣੀ ਸਿੱਧ ਕੀਤਾ ਜਾ ਰਿਹਾ, ਉਹਨਾਂ ਦੀਆਂ ਕਹਾਣੀਆਂ ਲਿਖ ਲਿਖ ਕੇ ਉਹਨੂੰ ਹਿਸਟਰੀ ਸਿੱਧ ਕੀਤਾ ਜਾ ਰਿਹਾ, ਉਹਨਾਂ ਦੀਆਂ ਚੋਲੇ ਜੁੱਤੀਆਂ ਰੱਖ ਕੇ ਉਹਨਾਂ ਨੂੰ ਅਜਾਇਬ ਘਰ ਬਣਾਏ ਜਾ ਰਹੇ ਤਾਂ ਕਿ ਸਿੱਖਾਂ ਸਿੱਖ ਆਪਣੇ ਪੁਰਾਣੇ ਵਿਰਸੇ ਨੂੰ ਵੇਖ ਹੀ ਨਾ ਸਕਣ।
ਰਾਈਟ। ਹੂੰ ਹੂੰ ਜੀ। ਹੂੰ ਹੂੰ
ਉਹਨਾਂ ਦੀ ਆਪਣੀ ਹੀ ਮਰਿਆਦਾ।
ਹੂੰ
ਤਾਂ ਉਹ ਜਿਹੜੇ ਜਿਨ੍ਹਾਂ ਦਾ ਸਾਰਾ ਕਲਚਰ ਹੀ ਪੰਥ ਦੇ ਵਿਰੋਧ ਵਿੱਚ ਖੜਾ, ਉਹ ਪੰਥ ਦੀ ਮਰਿਆਦਾ ਨੂੰ ਮੰਨਣਗੇ ਕਿਵੇਂ?
ਜੀ, ਉਹ ਤਾਂ ਨਹੀਂ ਮੰਨਣਗੇ, ਪਰ ਲੋਕ ਜਿਹੜੇ ਨੇ ਉਹਨਾਂ ਨੂੰ ਤੇ ਫਿਰ ਇਹ ਚੀਜ਼ ਸਮਝ ਆਉਣੀ ਚਾਹੀਦੀ ਸੀ ਕਿ ਚੌਦਾਂ ਸਾਲ ਮਿਹਨਤ ਕੀਤੀ ਗਈ ਇੱਕ ਡਿਸਪਲਿਨ ਲਿਆਉਣ ਵਾਸਤੇ, ਕੌਮ ਦੇ ਵਿੱਚ ਇੱਕ ਰਾਹ ਵਿਖਾਉਣ ਵਾਸਤੇ। ਗੁਰਬਾਣੀ ਤੋਂ ਲੈਣਾ ਸੀ ਅਸੀਂ ਆਸਰਾ ਆਪਣੇ ਆਤਮਿਕ ਤਲ ਤੇ ਉੱਤੇ ਉਸ ਨੂੰ ਉੱਚਾ ਚੁੱਕਣ ਲਈ, ਪਰ ਦੂਸਰੇ ਪਾਸੇ ਇਹ ਡਿਸਪਲਿਨ ਨਾਲ ਅਸੀਂ ਆਪਣੀ ਵਿਅਕਤੀਗਤ ਤੌਰ ਤੇ ਤੇ ਕੌਮੀ ਜਿਹੜੀ ਸੋਚ ਹੈਗੀ ਉਸ ਦੇ ਉੱਤੇ ਅਸੀਂ ਪਹਿਰਾ ਦੇਣਾ ਸੀ, ਪਰ ਲੋਕ ਵੀ ਜਿਹੜੇ ਨੇ ਉਹ ਵੀ ਫਸ ਗਏ, ਗ੍ਰਸਤ ਹੋ ਗਏ ਡੇਰਾਵਾਦ ਵਿੱਚ।
ਲੋਕ ਤਾਂ ਆਪਾਂ ਵੇਖਦੇ ਹਾਂ ਜੀ ਹਮੇਸ਼ਾ ਸਿਸਟਮ ਦੇ ਸ਼ਿਕਾਰ ਹੁੰਦੇ ਨੇ ਲੋਕ।
ਹੂੰ ਹੂੰ
ਜੇਕਰ ਬਹੁ ਗਿਣਤੀ ਤੇ ਇੰਨੀ ਸੂਝ ਵਾਲੀ ਹੋਵੇ ਤੇ ਸੰਸਾਰ 'ਚ ਮੁਸ਼ਕਲ ਕਦੇ ਆ ਨਹੀਂ ਸਕਦੀ, ਤਾਂ ਮੁਸ਼ਕਲ ਆਉਂਦੀ ਹੀ ਬਹੁ ਗਿਣਤੀ ਦੇ ਸੌਂ ਜਾਣ ਨਾਲ।
ਜੀ। ਰਾਈਟ।
ਤਾਂ ਦੂਸਰੀ ਗੱਲ ਇਹ ਆ ਜਿਹੜੀ ਮੈਂ ਕਹਿਣੀ ਚਾਹੁੰਦਾ ਵੀ ਸਾਡੇ ਜਿਹੜੇ ਗੁਰਸਿੱਖ ਭਰਾ ਮਾਈ ਭਾਈ ਸੰਗਤ ਆ, ਕਈ ਵਾਰ ਉਹਨਾਂ ਨੂੰ ਲੱਗਦਾ ਸਿੱਖ ਰਹਿਤ ਮਰਿਆਦਾ ਜੀ ਇਹ ਤਾਂ ਗੁਰੂ ਸਾਹਿਬਾਂ ਦੀ ਬਣਾਈ ਨਹੀਂ।
ਹੂੰ ਹੂੰ ਹੂੰ
ਉਹ ਇੱਕ ਸੱਜਣ ਇਹ ਵੀ ਕਹਿੰਦੇ ਸਨ, ਕਹਿੰਦੇ ਵੀ ਇਹ ਤਾਂ ਜੀ ਬੰਦਿਆਂ ਦੀ ਬਣਾਈ ਹੋਈ ਮਰਿਆਦਾ।
ਠੀਕ।
ਮੈਂ ਕਿਹਾ ਬੰਦੇ ਹੀ ਮਰਿਆਦਾ ਬਣਾਉਂਦੇ ਹੁੰਦੇ ਆ, ਬੰਦਿਆਂ ਲਈ ਹੀ ਬਣਾਉਂਦੇ ਹੁੰਦੇ ਆ, ਕੋਈ ਪਸ਼ੂ ਜਾਂ ਪੰਛੀ ਮਰਿਆਦਾ ਨਹੀਂ ਬਣਾਉਂਦੇ ਹੁੰਦੇ, ਬੰਦੇ ਹੀ ਬਣਾਉਂਦੇ ਆ।
ਠੀਕ। ਹੂੰ ਹੂੰ
ਤਾਂ ਇਹ ਇਹ ਵੇਖਣ ਵਾਲੀ ਗੱਲ ਆ ਕਿ ਉਹ ਕਹਿੰਦੇ ਜੀ ਇਹ ਤਾਂ ਗੁਰੂ ਸਾਹਿਬ ਦੇ ਸਮੇਂ ਦੀ ਮਰਿਆਦਾ ਨਹੀਂ। ਹੁਣ ਸਾਡੇ ਕੋਲ ਗੁਰੂ ਸਾਹਿਬਾਨ ਦੇ ਸਮੇਂ ਦੀ ਕਿਹੜੀ ਮਰਿਆਦਾ?
ਹੂੰ ਜੀ।
ਰਹਿਤਨਾਮੇ ਪੁਰਾਣੇ ਨੇ, ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਵਾਰਾਂ ਕਵਿਤ ਪੁਰਾਣੇ ਨੇ, ਗੁਰਬਾਣੀ ਸਾਡੇ ਕੋਲ ਜਿਹੜੀ ਕਿ ਸਭ ਤੋਂ ਪ੍ਰਮਾਣਿਕ ਗੁਰੂ ਸਾਹਿਬਾਂ ਦੀ ਦਾਤ ਆ ਸਾਨੂੰ ਦਿੱਤੀ ਹੋਈ, ਉਹਨਾਂ ਦਾ ਜੀਵਨ ਆ ਗੁਰੂ ਸਾਹਿਬਾਂ ਦਾ, ਉਹਨਾਂ ਤੋਂ ਸੇਧ ਲੈ ਕੇ ਅਸੀਂ ਅੱਜ ਦਾ ਆਪਣਾ ਸਿਸਟਮ ਕ੍ਰੀਏਟ ਕਰਨਾ।
ਹੂੰ ਹੂੰ ਜੀ। ਹੂੰ ਹੂੰ ਰਾਈਟ।
ਰਹੀ ਗੱਲ ਵੀ ਪ੍ਰਮਾਣਿਕ, ਫਿਰ ਉਹ ਇਹ ਸਾਰੇ ਸੱਜਣ ਇੱਕ ਟੋਕ ਜਵਾਬ ਦੇਣ ਵੀ ਕਿਹੜੇ ਡੇਰੇ ਦੀ ਮਰਿਆਦਾ ਪ੍ਰਮਾਣਿਕ ਆ, ਵੀ ਉਹ ਕਿਹੜਾ ਡੇਰਾ ਵਾ ਜਿਹਦੀ ਹਰ ਡੇਰੇਦਾਰ ਹੀ ਇਹ ਗੱਲ ਕਹਿੰਦਾ ਮੇਰੀ ਮਰਿਆਦਾ ਜ਼ਿਆਦਾ ਪ੍ਰਮਾਣਿਕ ਆ, ਦੂਜਾ ਕਹਿੰਦਾ ਮੇਰੀ ਜ਼ਿਆਦਾ ਪ੍ਰਮਾਣਿਕ ਆ।
ਰਾਈਟ, ਹਰ ਦੀ ਆਪਣੀ ਆਪਣੀ ਹੈ। ਹੂੰ ਹੂੰ ਠੀਕ,
ਇਸ ਤਰ੍ਹਾਂ ਤਾਂ ਸਾਡੀਆਂ ਵੋਟੀਆਂ ਹੋ ਜਾਣਗੀਆਂ ਜੇ ਅਸੀਂ ਇਹਨਾਂ ਸਾਰਿਆਂ ਦੀਆਂ ਮੰਨਣ ਲੱਗਾਂਗੇ।
ਬਿਲਕੁਲ।
ਤੋ ਜਿਹੜੀ ਸਰਬਸੰਮਤੀ ਨਾਲ ਇੱਕ ਬਣੀ ਆ ਨਾ, ਉਹੀ ਪ੍ਰਮਾਣਿਤ ਆ ਜਿਹੜੀ ਨੁਮਾਇੰਦਾ ਉਸ ਸਮੇਂ ਦੀ ਸਿੱਖ ਜਮਾਤ ਨੇ ਛਾਪੀ ਆ।
ਰਾਈਟ। ਹੂੰ ਹੂੰ
ਤੋ ਇਸ ਤਰ੍ਹਾਂ ਡੇਰਿਆਂ ਦੇ ਸਾਰੇ ਹੀ ਪ੍ਰਮਾਣਿਤ ਨੇ ਤੇ ਸਾਰਿਆਂ ਦੀਆਂ ਮਰਿਆਦਾ ਹੀ ਪ੍ਰਮਾਣਿਤ ਆ, ਅਸੀਂ ਕਿਹਨੂੰ ਕਵਾਂਗੇ ਤੇ ਕਿਹਨੂੰ ਨਹੀਂ ਕਵਾਂਗੇ।
ਰਾਈਟ, ਬਿਲਕੁਲ।
ਤੋ ਇਹ ਆਪਸ ਹੀ ਨਿਰਣਾ ਕਰਕੇ ਇੱਕ ਇੱਕ ਐਵੀਡੈਂਸ ਦੇ ਦੇਣ, ਉਹ ਵੀ ਨਹੀਂ ਇਹਨਾਂ ਤੋਂ ਹੋ ਸਕ। ਕਾਰਨ ਇਹ ਆ, ਇਹ ਜੇ ਇੱਕ ਪਲੇਟਫਾਰਮ ਤੇ ਇਹ ਕੇਵਲ ਸਾਨੂੰ ਲੋਕਾਂ ਨੂੰ ਜਾਂ ਪੰਥ ਨੂੰ ਜਾਂ ਪੰਥ ਦੀ ਸ਼ਕਤੀ ਨੂੰ ਮਿਸਯੂਜ਼ ਕਰਨ ਲਈ ਇਕੱਠੇ ਹੁੰਦੇ ਆ।
ਹੂੰ ਹੂੰ ਜੀ
ਬੇਸਿਕਲੀ ਤਾਂ ਇਹਨਾਂ ਦੇ ਬਹੁਤ ਵਖਰੇਵੇਂ ਅੰਦਰੂਨੀ ਤੌਰ ਤੇ।
ਜੀ ਜੀ
ਉਹ ਵਖਰੇਵੇਂ ਕਿਉਂ? ਕਿਉਂਕਿ ਹਰ ਬੰਦਾ ਆਪਣੇ ਆਪ ਨੂੰ ਸ਼ੋਅ ਕਰ ਰਿਹਾ।
ਹੂੰ ਹੂੰ ਹੂੰ
ਉਹ ਜੇ ਉਹ ਇੱਕ ਦੂਜੇ ਨਾਲ ਰਲ ਜਾਂਦੇ ਆ ਤਾਂ ਉਹ ਤਾਂ ਇਕੱਠੇ ਹੋ ਜਾਂਦੇ ਆ, ਤਾਂ ਫਿਰ ਵੱਡਾ ਕੌਣ ਛੋਟਾ ਕੌਣ, ਇਹ ਭੇਦਭਾਵ ਹੀ ਮਿਟ ਜਾਂਦਾ।
ਜੀ ਹੂੰ ਹੂੰ
ਦੂਜੀ ਗੱਲ, ਇਹਨਾਂ ਦੇ ਰਹਿਤ ਮਰਿਆਦਾ ਨੂੰ ਨਾ ਮੰਨਣ ਦਾ ਇੱਕ ਸਭ ਤੋਂ ਵੱਡਾ ਇਹ ਕਾਰਨ ਆ, ਜੇ ਇਹ ਮਰਿਆਦਾ ਨੂੰ ਮੰਨ ਲੈਣਗੇ ਤਾਂ ਡੇਰਾ ਡੇਰਾ ਨਹੀਂ ਰਹਿ ਜਾਊਗਾ, ਉਹ ਗੁਰਦੁਆਰਾ ਬਣ ਜਾਊਗਾ। ਕੋਈ ਵੀ ਡੇਰੇਦਾਰ ਇਹ ਨਹੀਂ ਚਾਹੁੰਦਾ ਵੀ ਮੇਰਾ ਡੇਰਾ ਪੰਥਕ ਜਾਇਦਾਦ ਬਣ ਜਾਏ।
ਰਾਈਟ।
ਜੇ ਗੁਰਦੁਆਰੇ ਦੀ ਮਰਿਆਦਾ ਡੇਰੇ 'ਚ ਲਾਗੂ ਹੁੰਦੀ ਆ ਤੇ ਡੇਰਾ ਡੇਰਾ ਕਿਵੇਂ ਰਹਿ ਗਿਆ? ਉਹ ਤਾਂ ਗੁਰਦੁਆਰਾ ਹੋ ਗਿਆ। ਉੱਥੇ ਕੋਈ ਗਦੇਲਾ ਨਹੀਂ ਲਾ ਸਕਦਾ, ਉੱਥੇ ਕੋਈ ਮੱਥੇ ਨਹੀਂ ਟਿਕਾ ਸਕਦਾ, ਉੱਥੇ ਕੋਈ ਉੱਥੇ ਗੁਰਪੁਰਬ ਹੋਣਗੇ, ਸ਼ਹੀਦਾਂ ਦੇ ਸ਼ਹੀਦੀ ਦਿਨ ਹੋਣਗੇ, ਨਿੱਜੀ ਇਹੋ ਜਿਹੇ ਅਨਮਤੀ ਕਾਰਜ ਨਹੀਂ ਹੋ ਸਕਣਗੇ।
ਹੂੰ ਹੂੰ ਜੀ
ਉੱਥੇ ਕੁਝ ਵੀ ਐਸਾ ਕਥਾ ਕੀਰਤਨ ਬਾਣੀ ਦਾ ਵਖਿਆਨ ਹੋਊਗਾ, ਗੁਰਮਤਿ ਦੇ ਅਕੋਰਡਿੰਗ ਸਾਰਾ ਕੁਝ ਹੋਣ ਲੱਗ ਪਿਆ, ਤਾਂ ਉੱਥੇ ਤਾਂ ਰਹਿ ਹੀ ਕੱਖ ਨਹੀਂ ਜਾਣਾ।
ਹੂੰ ਰਾਈਟ
ਸੋ ਉਹਨਾਂ ਦੀ ਮਜਬੂਰੀ ਆ, ਉਹ ਤਾਂ ਵਿਚਾਰੇ ਆਪਣੀ ਹੋਂਦ ਬਚਾਉਣ ਵਾਸਤੇ ਮਰਿਆਦਾ ਦਾ ਵਿਰੋਧ ਕਰਦੇ ਆ। ਉਹਨਾਂ ਚੋਂ ਬਹੁਤਿਆਂ ਨੇ ਤਾਂ ਮਰਿਆਦਾ ਨੂੰ ਪੜ੍ਹਿਆ ਵੀ ਨਹੀਂ ਹੋਇਆ।
ਰਾਈਟ। ਸੋ ਹਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਇਹ ਉਸ ਸਮੇਂ ਦੇ ਵਿੱਚ ਜਦੋਂ ਇਹ ਬਣਾਈ ਗਈ, ਪਰਿਸਥਿਤੀਆਂ ਬਦਲ ਗਈਆਂ ਨੇ, ਸਮਾਂ ਬਦਲ ਗਿਆ, ਪਰ ਕੀ ਜਿਸ ਤਰ੍ਹਾਂ ਕੁਝ ਵਿਅਕਤੀਆਂ ਵੱਲੋਂ ਇਸ ਦੇ ਵਿੱਚ ਸੋਧ ਦੀ ਮੰਗ ਕੀਤੀ ਜਾ ਰਹੀ, ਕੀ ਤੁਸੀਂ ਸਮਝਦੇ ਹੋ ਕਿ ਸਮਾਂ ਇਹ ਮੰਗ ਕਰਦਾ ਹੈ ਕਿ ਹੁਣ ਸਿਚੁਏਸ਼ਨ ਚੇਂਜ ਹੋ ਰਹੀ ਹੈ, ਜਿਹੜੇ ਸਾਡੀ ਚੁਣੌਤੀਆਂ ਨੇ ਉਹ ਵੱਖਰੀਆਂ ਹੈਗੀਆਂ ਨੇ as compare to before, so ਹੁਣ ਕੀ ਇਹਦੇ ਵਿੱਚ ਕੋਈ ਸੋਧ ਕਰਨ ਵਾਸਤੇ ਦੁਬਾਰਾ ਜੋ ਸਿੱਖ ਇੰਟੈਲੈਕਚੁਅਲਸ ਨੇ, ਸਿੱਖ ਜਿਹੜੇ ਇਕੱਠੇ ਬੈਠ ਕੇ ਕੁਝ ਨਾ ਕੁਝ ਇਸ 'ਤੇ ਸੋਚਣ, ਜਾਂ ਇਹੀ ਠੀਕ ਹੈ?
ਦੇਖੋ ਜੀ, ਹੁਣ ਤਾਂ ਸੋਧ ਦਾ ਇਹ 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 ਹਾਲਾਤ ਨੇ। ਮੈਂ ਕਈ ਵਾਰ ਇਹ ਉਦਾਹਰਣ ਦਿੱਤੀ ਆ ਕਿ ਜਦੋਂ ਅਸੀਂ ਬੂਟਾ ਪੇਂਦ ਕਰਦੇ ਹਾਂ ਤਾਂ ਪੇਂਦ ਕਰਨ ਦੀ ਵੀ ਇੱਕ ਰੁੱਤ ਹੁੰਦੀ ਆ।
ਜੀ।
ਅਸੀਂ ਜੇ ਰੁੱਤ ਨਾ ਹੋਵੇ, ਮੌਸਮ ਨਾ ਹੋਵੇ ਤੇ ਉਹਨੂੰ ਪੇਂਦ ਕਰਦੀ ਉਹ ਸੁੱਕ ਜਾਂਦਾ।
ਠੀਕ।
ਇਸੇ ਤਰ੍ਹਾਂ ਕਿਸੇ ਚੀਜ਼ ਨੂੰ ਸੋਧਣ ਤੇ ਸਵਾਰਨ ਦਾ ਇੱਕ ਮਾਹੌਲ ਹੁੰਦਾ।
ਹੂੰ ਹੂੰ
ਇਸ ਵੇਲੇ ਜਿਹੜੀ ਸਾਡੀ ਸਿਚੁਏਸ਼ਨ ਆ, ਉਹ ਮਾਹੌਲ ਇੰਨਾ ਗੜਬੜ ਵਾਲਾ ਵੀ ਇਸ ਵੇਲੇ ਜੋ ਵੀ ਸੋਧਿਆ ਜਾਊਗਾ ਇੱਕ ਪਰਿਵਾਰ ਦੀ ਮਰਜ਼ੀ ਤੇ, ਚਾਰ ਬੰਦਿਆਂ ਦੀ ਮਰਜ਼ੀ ਤੇ ਸੋਧਿਆ ਜਾਊ। ਉਹ ਚਾਰ ਬੰਦੇ ਜਿਹੜੇ ਕਿ ਇੱਕ ਬਹੁਤ ਵੱਡੇ ਸਿਸਟਮ ਨੂੰ ਫੋਲੋ ਕਰਕੇ ਚੱਲਦੇ ਆ, ਸਿੱਖੀ ਨੂੰ ਫੋਲੋ ਕਰਕੇ ਨਹੀਂ ਚੱਲਦੇ।
ਰਾਈਟ।
ਇਸ ਵੇਲੇ ਤਾਂ ਆਪਣੇ ਹੱਥ ਵਢਾਉਣ ਵਾਲੀ ਗੱਲ ਆ।
ਹੂੰ ਹੂੰ
ਮੈਨੂੰ ਉਹਨਾਂ ਲੋਕਾਂ ਤੇ ਖਾਸ ਹੈਰਾਨੀ ਹੁੰਦੀ ਆ ਜਿਹੜੇ ਲੋਕ ਆਪਣੇ ਆਪ ਨੂੰ ਬਹੁਤ ਜਾਗਰੂਕ ਤੇ ਬਹੁਤ ਜ਼ਿਆਦਾ ਗੁਰਮਤਿ ਦੇ ਨੇੜੇ ਦੱਸਣ ਦਾ ਦਾਅਵਾ ਕਰਦੇ ਆ, ਪਰ ਜਦੋਂ ਉਹ ਇਹੋ ਜਿਹੀ ਬਚਕਾਨਾ ਹਰਕਤ ਕਰਦੇ ਆ, ਇਹ ਸ਼ਬਦ ਮੈਂ ਬਚਕਾਨਾ ਇਸ ਕਰਕੇ ਵਰਤ ਰਿਹਾ ਵੀ ਉਹਨਾਂ ਨੂੰ ਉਹ ਨਹੀਂ ਦੇਖ ਰਿਹਾ ਵੀ ਸਿਚੁਏਸ਼ਨ ਕੀ ਆ, ਉਹ ਉਹ ਉਹਨਾਂ ਦਾ ਜ਼ੋਰ ਇੱਕ ਪਾਸੇ ਇਹ ਇਹ ਧਿਰ ਆ ਜਿਹੜੀ ਰਹਿਤ ਮਰਿਆਦਾ ਨੂੰ ਗਾਲਾਂ ਕੱਢਣ ਤੋਂ ਬਿਨਾਂ ਰੋਟੀ ਨਹੀਂ ਖਾਂਦੀ, ਦੂਜੀ ਉਹ ਧਿਰ ਆ ਜਿਹੜੀ ਜਾਗਰੂਕਤਾ ਦੇ ਜਾਂ ਇਹਨਾਂ ਚੀਜ਼ਾਂ ਦੇ ਅਧੀਨ ਆ ਕੇ ਇਹ ਇਹ ਲੇਬਲ ਲਾ ਕੇ ਉਹ ਇਹਨੂੰ ਡੈਮੇਜ ਕਰਨ ਉੱਤੇ ਜ਼ੋਰ ਦੇ ਰਹੀ।
ਜੀ ਦੱਸਦੇ ਨੇ। ਹੂੰ ਰਾਈਟ, ਸਮਝ ਨਹੀਂ ਸਕਦੇ। ਹੂੰ ਹੂੰ
ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਠੀਕ ਆ, ਤੁਸੀਂ ਜ਼ੋਰ ਲਾ ਲਓ, ਜਿਸ ਦਿਨ ਇਹ ਐਵੀਡੈਂਸ ਤੁਹਾਡੇ ਕੋਲੋਂ ਗਵਾਚ ਗਿਆ, ਤੁਹਾਡੇ ਕੋਲ ਕੁਝ ਨਹੀਂ ਰਹਿ ਸਕਦਾ ਬਾਕੀ।
ਹੂੰ ਹੂੰ ਹੂੰ
ਸੋ ਇਹ ਜਿਹੜੀ ਹੈ ਨਾ, ਉਹ ਉਹ ਜਿਸ ਜੁਗਤ ਨਾਲ ਇਹ ਤਿਆਰ ਹੋਈ ਉਸ ਜੁਗਤ ਨਾਲ ਰਾਏ ਲੈਣੀ ਚਾਹੀਦੀ। ਪਰ ਇਸ ਵੇਲੇ ਗੁਰਮਤ ਵਾਲੇ ਬੰਦੇ ਨੂੰ ਤਾਂ ਨੇੜੇ ਨਹੀਂ ਢੁੱਕਣ ਦਿੱਤਾ ਜਾਂਦਾ।
ਰਾਈਟ। ਹੂੰ ਹੂੰ
ਸਿਆਣਾ ਬੰਦਾ ਜਿਹੜਾ ਵਾ, ਜਿਹੜਾ ਵਿਦਵਾਨ ਆ, ਉਹ ਵਿਦਵਾਨਾਂ ਨੂੰ ਤਾਂ ਸੌ ਸੌ ਗਾਲ ਕੱਢੀ ਜਾਂਦੀ ਆ ਅੱਜ ਦੇ ਟਾਈਮ ਦੇ ਵਿੱਚ।
ਹੂੰ ਹੂੰ
ਤੋ ਇਹ ਜਿਹੜੀ ਮੁਸ਼ਕਲ ਆ ਵੀ ਇਕੱਠੇ ਬਹਿਣ ਦਾ ਮਾਹੌਲ ਹੀ ਨਹੀਂ ਰਹਿਣ, ਜਿਹੜਾ ਲੱਤ ਥੱਲਿਓਂ ਲੰਘ ਜਾਊਗਾ ਤਾਕਤਵਰ ਧਿਰ ਦੇ, ਉਹ ਉਹਨਾਂ ਦੇ ਖੇਮੇ 'ਚ ਜਾ ਸਕਦਾ, ਦੂਜਾ ਨਹੀਂ ਜਾ ਸਕਦਾ। ਤਾਂ ਇਸ ਵੇਲੇ ਹਾਲਾਤ ਸਾਡੇ ਬਿਲਕੁਲ ਹੀ ਡਿਫਰੈਂਟ ਨੇ, ਤਾਂ ਸਾਨੂੰ ਮੇਰਾ ਖਿਆਲ ਵੇਟ ਵੀ ਕਰਨੀ ਚਾਹੀਦੀ ਆ ਤੇ ਵਿਚਾਰ ਵੀ ਕਰਨਾ ਚਾਹੀਦਾ ਵਾ ਕਿ ਜਿਹੜੀ ਪੰਥਕ ਸਿੱਖ ਰਹਿਤ ਮਰਿਆਦਾ ਹਾਲ ਦੀ ਘੜੀ ਅਸੀਂ ਇਹਨੂੰ ਕਿਸ ਢੰਗ ਨਾਲ ਇਹ ਪ੍ਰਚਾਰ ਸਕਦੇ ਹਾਂ, ਕਿਸ ਢੰਗ ਨਾਲ ਅਸੀਂ ਜਿਹੜੀ ਪੰਥਕ ਹਸਤੀ ਖੁਰਦੀ ਜਾ ਰਹੀ ਹੈ ਧੜਿਆਂ ਦੇ ਵਿੱਚ ਤੇ ਡੇਰਿਆਂ ਸੰਪਰਦਾਵਾਂ ਦੇ ਵਿੱਚ, ਉਹਨੂੰ ਇੱਕ ਮੁੱਠ ਕਿਵੇਂ ਕਰ ਸਕਦੇ।
ਠੀਕ। ਹੂੰ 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 ਹੂੰ
ਅਜੇ ਸਾਡੀ ਸਿਚੁਏਸ਼ਨ ਇਹ ਇੱਥੇ ਤੱਕ ਖੜੀ ਹੋਈ ਆ।
ਸੋ ਜਿੱਥੇ ਇਹ ਤਾਂ ਸਿਚੁਏਸ਼ਨ ਦੇ ਬਾਰੇ ਜਿਹੜੀ ਅਸੀਂ ਗੱਲ ਕੀਤੀ, ਪਰ ਹੁਣ ਜਿਹੜੀ ਇੱਕ ਜੋ ਰਹਿਤ ਮਰਿਆਦਾ 'ਚ ਲਿਖਿਆ ਗਿਆ ਬਾਣੀਆਂ ਬਾਰੇ ਵੀ, ਉਹਦੇ ਉੱਤੇ ਵੀ ਕਿੰਤੂ ਪਰੰਤੂ ਸ਼ੁਰੂ ਹੋ ਗਿਆ ਹੈ। ਇਹ ਇੱਕ ਬੜਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਪਹਿਲਾਂ ਤਾਂ ਸਮਾਜਿਕ ਤੌਰ ਤੇ ਜਾਂ ਵਿਅਕਤੀਗਤ ਤੌਰ ਤੇ ਜਾਂ ਪੰਥਕ ਤੌਰ ਤੇ ਬਾਹਰਲੀ ਜਿਹੜੀ ਸਾਡੀ ਰਹਿਣੀ ਸੀ ਉਸ ਦੇ ਉੱਤੇ ਫੋਕਸ ਹੋ ਰਿਹਾ ਸੀ, ਕਿਉਂਕਿ ਲੇਕਿਨ ਹੁਣ ਜਦੋਂ ਬਾਣੀਆਂ ਤੇ ਵੀ ਜਦੋਂ ਕਿੰਤੂ ਪਰੰਤੂ ਸ਼ੁਰੂ ਹੋ ਗਿਆ, ਇਹ ਕਿਸ ਪਾਸੇ ਨੂੰ ਜਾ ਸਕਦੀ ਗੱਲ ਅਖੀਰ ਵਿੱਚ ਇਹ ਦੱਸੋ ਸਾਨੂੰ।
ਹਾਂਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਸਾਡੇ 'ਚ ਕਈ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ।
ਹੂੰ ਹੂੰ
ਇੱਕ ਉਹਨੂੰ ਨਕਾਰਦੇ ਨੇ ਸੌ ਫੀਸਦੀ, ਇੱਕ ਉਹਨੂੰ ਥੋੜ੍ਹਾ ਮੰਨ ਕੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਚੇਂਜ ਕਰਕੇ ਕਹਿੰਦੇ ਜੀ ਐਂ ਕਰ ਦੇਣਾ ਅਸੀਂ, ਉਹ ਕਰ ਦੇਣਾ, ਉਹ ਆਪਣਾ ਇੱਕ ਬਣਾ ਲੈਂਦੇ ਨੇ ਡਾਕੂਮੈਂਟ।
ਜੀ। ਰਾਈਟ। ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਰੋਲ ਘਚੋਲਾ ਸਾਡੇ 'ਚ ਪਿਆ।
ਜੀ।
ਪਰ ਮੈਂ ਇੱਕ ਗੱਲ ਸਾਫ਼ ਕਰਦਾ, ਜਿੰਨੀਆਂ ਵੀ ਸਿੱਖ ਪੰਥ ਦੇ ਅੰਦਰ ਪ੍ਰਚਾਰਕ ਸੰਸਥਾਵਾਂ ਨੇ ਜਾਂ ਮਿਸ਼ਨਰੀ ਕਾਲਜ ਨੇ, ਉਹ ਸਿੱਖ ਰਹਿਤ ਮਰਿਆਦਾ ਨੂੰ ਹੂ ਬਹੂ ਹਾਲ ਦੀ ਘੜੀ ਮੰਨ ਕੇ ਚੱਲਦੇ ਨੇ।
ਹੂੰ ਹੂੰ ਜੀ। ਠੀਕ।
ਜੋ ਉਹਦੇ 'ਚ ਬਾਣੀਆਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ ਉਹ ਫੋਲੋ ਕਰਦੇ ਨੇ।
ਹੂੰ ਹੂੰ ਜੀ।
ਉਹਦਾ ਕਾਰਨ ਆ ਵੀ ਆਪਣੀ ਮਰਜ਼ੀ ਨਾਲ ਜਦੋਂ ਅਸੀਂ ਮੰਨ ਲਿਆ ਵੀ ਇਹ ਪੰਥਕ ਵਿਧਾਨ ਹੈ ਅੱਜ ਦੀ ਤਾਰੀਖ ਵਿੱਚ, ਤਾਂ ਅਸੀਂ ਪੰਥ ਦੇ ਵਿਧਾਨ ਨੂੰ ਇਕੱਲਾ ਦੁਕੱਲਾ ਇੱਕ ਜਾਂ ਦੋ ਸੰਸਥਾਵਾਂ ਰਲ ਕੇ ਜਾਂ ਦਸ ਜਾਂ ਪੰਜਾਹ ਬੰਦੇ ਰਲ ਕੇ ਚੇਂਜ ਕਰਨ ਦਾ ਅਧਿਕਾਰ ਨਹੀਂ ਰੱਖਦੇ।
ਰਾਈਟ। ਠੀਕ। ਹੂੰ ਹੂੰ ਬਿਲਕੁਲ।
ਸੋ ਇਹ ਗੱਲ ਮੈਂ ਸਾਫ਼ ਕਰਨੀ ਚਾਹੁੰਦਾ ਕਈ ਵਾਰ, ਕਿਉਂਕਿ ਸਾਡੇ ਬਾਰੇ ਵੀ ਇਹ ਇਹ ਭੁਲੇਖਾ ਲੋਕਾਂ 'ਚ ਖੜਾ ਹੋ ਜਾਂਦਾ ਜੀ ਇਹ ਨਹੀਂ ਮੰਨਦੇ।
ਯੈਸ। ਹੂੰ ਹੂੰ
ਅਸੀਂ ਸਪਸ਼ਟ ਕਰਦੇ ਹਾਂ ਵੀ ਜਿਹੜੀ ਸਿੱਖ ਰਹਿਤ ਮਰਿਆਦਾ 'ਚ ਜੋ ਲਿਖਿਆ ਅਸੀਂ ਉਹਦੇ ਅਗੇਂਸਟ ਨਹੀਂ ਆ।
ਹੂੰ ਹੂੰ ਠੀਕ।
ਅਸੀਂ ਸਿੱਖ ਰਹਿਤ ਮਰਿਆਦਾ ਨੂੰ ਪੰਥ ਦੀ ਰਜ਼ਾ, ਪੰਥ ਦਾ ਹੁਕਮ ਮੰਨ ਕੇ ਉਹਨੂੰ ਉਸੇ ਤਰ੍ਹਾਂ ਹੀ ਇਨ ਬਿਨ ਲਾਗੂ ਕਰਨ ਦੀ ਵਕਾਲਤ ਵੀ ਕਰਦੇ ਹਾਂ ਤੇ ਉਹਨੂੰ ਮੰਨਣ ਦਾ ਵੀ ਅਸੀਂ ਪੂਰਾ ਪੂਰਾ ਯਤਨ ਕਰਦੇ ਹਾਂ।
ਹੂੰ ਹੂੰ ਸਵੀਕਾਰ ਕਰਦੇ ਹਾਂ। ਹੂੰ ਹੂੰ ਤੁਹਾਡਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਸੱਤ ਪੰਜ ਪੰਜ ਪੰਜ।
ਈਮੇਲ ਰਾਹੀਂ ਵੀ ਸੰਪਰਕ ਬਣਾ ਸਕਦੇ ਹੋ harpreet singh show at gmail dot com। ਤੁਹਾਡੇ ਕੋਲ ਵੀ ਕੋਈ ਵਿਸ਼ਾ ਹੋਵੇ ਜਿਸ ਦੇ ਬਾਰੇ ਤੁਸੀਂ ਸਮਝਦੇ ਹੋ ਕਿ ਵਿਚਾਰ ਵਟਾਂਦਰਾ ਕਰਨਾ ਲਾਜ਼ਮੀ ਬਣਦਾ ਹੈ, ਤਾਂ ਜੀ ਆਇਆਂ ਨੂੰ ਸਾਡੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਜਦੋਂ ਸਾਡੇ ਕੋਲੇ ਬੁੱਧੀਜੀਵੀ ਆਉਂਦੇ ਨੇ, ਕਥਾਵਾਚਕ ਆਉਂਦੇ ਨੇ ਜਾਂ ਹੋਰ ਸਿੱਖ ਫਿਲਾਸਫਰਸ ਜਾਂ ਇੰਟੈਲੈਕਚੁਅਲਸ ਆਉਂਦੇ ਨੇ, ਇਹੀ ਤੁਹਾਡੇ ਸਵਾਲਾਂ ਨੂੰ ਲੈ ਕੇ ਅਸੀਂ ਇਹਨਾਂ ਤੱਕ ਪਹੁੰਚਾਉਂਦੇ ਹਾਂ ਤਾਂ ਕਿ ਇਹਨਾਂ ਦੀ ਸੋਚ ਜੋ ਹੈ ਸਾਡੇ ਤੱਕ ਪਹੁੰਚ ਸਕੇ ਤੇ ਸਾਨੂੰ ਸਹੀ ਰਸਤਾ ਜੋ ਹੈ ਉਸ ਦੇ ਬਾਰੇ ਪਤਾ ਚੱਲ ਸਕੇ। ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।